ਕੁੜੀ ਦੇ ਸੰਨ੍ਹ ਪਾੜ ਦਿੱਤੇ ਜਾਂਦੇ ਆ, ਕੁੜੀ ਦੀ ਵਜ਼ਾਈਨਾ ਦੇ ਵਿੱਚੋਂ ਖੂਨ ਨਿਕਲ ਰਿਹਾ ਹੁੰਦਾ, ਕੁੜੀ ਦੇ ਮੂੰਹ ਦੇ ਵਿੱਚੋਂ ਖੂਨ ਨਿਕਲ ਰਿਹਾ ਹੁੰਦਾ, ਕੁੜੀ ਦੀਆਂ ਅੱਖਾਂ ਦੇ ਵਿੱਚੋਂ ਖੂਨ ਨਿਕਲ ਰਿਹਾ ਹੁੰਦਾ। ਕੁੜੀ ਦਾ ਕਤਲ ਕਰਨ ਤੋਂ ਬਾਅਦ ਉਸ ਕੁੜੀ ਦੇ ਨਾਲ ਰੇਪ ਹੁੰਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਤੇ ਦਰਦਨਾਕ ਕਹਾਣੀ ਲੈ ਕੇ। ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਹ 9 ਅਗਸਤ 2024 ਦੀ ਰਾਤ ਨੂੰ ਕਲਕੱਤਾ ਦੇ ਇੱਕ ਬਹੁਤ ਵੱਡੇ ਹਸਪੀਟਲ ਦੇ ਵਿੱਚ ਵਾਪਰਦੀ ਹੈ। ਇੱਕ MBBS degree ਕਰਨ ਤੋਂ ਬਾਅਦ ਕੁੜੀ ਦੀ ਟ੍ਰੇਨਿੰਗ ਲੱਗ ਜਾਂਦੀ ਆ ਹਸਪੀਟਲ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਕਿ ਮੈਡੀਕਲ ਕਾਲਜਾਂ ਦੇ ਜਿਹੜੇ ਸਟੂਡੈਂਟ ਹੁੰਦੇ ਆ, ਉਹ ਡਿਗਰੀਆਂ ਕਰਨ ਤੋਂ ਬਾਅਦ ਹਸਪੀਟਲਾਂ ਦੇ ਵਿੱਚ ਟ੍ਰੇਨਿੰਗ ਲਈ ਜਾਂਦੇ ਆ। ਉਸੇ ਤਰ੍ਹਾਂ ਇਹ ਕੁੜੀ MBBS ਕਰਨ ਤੋਂ ਬਾਅਦ ਕਲਕੱਤਾ ਦੇ ਇੱਕ ਬਹੁਤ ਵੱਡੇ ਹਸਪੀਟਲ ਦੇ ਵਿੱਚ ਟ੍ਰੇਨਿੰਗ ਲਈ ਜਾਂਦੀ ਹੈ। ਤਾਂ 9 ਅਗਸਤ ਦੀ ਰਾਤ ਨੂੰ ਜਦੋਂ 11 ਵੱਜਦੇ ਆ, ਤਾਂ ਇਹ ਕੁੜੀ ਆਪਦੇ ਮਾਂ-ਪਿਓ ਨੂੰ ਫੋਨ ਕਰਦੀ ਆ, ਆਪਣੇ ਮਾਂ-ਪਿਓ ਦਾ ਹਾਲ ਚਾਲ ਪੁੱਛਦੀ ਆ। ਹਾਲ ਚਾਲ ਪੁੱਛਣ ਤੋਂ ਬਾਅਦ ਕਹਿੰਦੀ ਵੀ ਹੁਣ ਮੈਂ ਰਾਊਂਡ ਤੇ ਚੱਲੀ ਆ, ਵੀ ਹੁਣ ਸਵੇਰੇ ਗੱਲ ਕਰੂੰਗੀ। ਚਲੋ ਜੀ, ਰਾਊਂਡ ਕਰਨ ਤੋਂ ਬਾਅਦ 2 ਕੁ ਵਜੇ ਇਹ ਕੁੜੀ ਆਪਦੇ ਜੂਨੀਅਰ ਨਾਲ ਬਹਿ ਕੇ ਖਾਣਾ ਖਾਂਦੀ ਆ। ਉਸ ਤੋਂ ਬਾਅਦ ਇਹ ਆਪਦੇ ਜੂਨੀਅਰ ਨੂੰ ਕਹਿ ਦਿੰਦੀ ਆ ਵੀ ਹੁਣ ਸਾਰੇ ਮਰੀਜ਼ ਟਿਕ ਗਏ ਹੋਣਗੇ, ਜੇ ਮਾੜਾ ਮੋਟਾ ਕਿਸੇ ਮਰੀਜ਼ ਨੂੰ ਕੋਈ ਪ੍ਰੋਬਲਮ ਹੈ ਤੁਸੀਂ ਸੰਭਾਲ ਲਿਓ, ਵੀ ਮੈਂ ਥੱਕ ਚੁੱਕੀ ਆ, ਮੈਂ ਹੁਣ ਸੌਣ ਚੱਲੀ ਆ। ਉਸ ਤੋਂ ਬਾਅਦ ਇਹ ਕੁੜੀ ਸੈਮੀਨਾਰ ਹਾਲ ਦੇ ਵਿੱਚ ਜਾ ਕੇ ਬੈੱਡ ਤੇ ਸੌਂ ਜਾਂਦੀ ਹੈ। 3, 3:30 ਵਜੇ ਦੇ ਕਰੀਬ ਇੱਕ ਬੰਦਾ ਹਸਪੀਟਲ ਦੇ ਵਿੱਚ ਐਂਟਰ ਹੁੰਦਾ, ਜਿਹਦੀ ਇੱਕ ਟੀ-ਸ਼ਰਟ ਪਾਈ ਹੁੰਦੀ, ਟੀ-ਸ਼ਰਟ ਦੇ ਬੈਕ ਸਾਈਡ ਤੇ ਲਿਖਿਆ ਹੁੰਦਾ ਕਲਕੱਤਾ ਪੁਲਿਸ। ਤਾਂ ਉਹ ਬੰਦਾ ਸਿੱਧਾ ਸੈਮੀਨਾਰ ਹਾਲ ਦੇ ਵਿੱਚ ਜਾਂਦਾ। ਸੈਮੀਨਾਰ ਹਾਲ ਦੇ ਵਿੱਚ ਜਾਣ ਤੋਂ ਬਾਅਦ 45 ਮਿੰਟਾਂ ਬਾਅਦ ਬੰਦਾ ਵਾਪਸ ਆ ਜਾਂਦਾ। CCTV ਕੈਮਰੇ ਵਿੱਚ ਬੰਦਾ ਕੈਦ ਹੋ ਜਾਂਦਾ। ਉਸ ਤੋਂ ਬਾਅਦ ਜਦੋਂ ਸਵੇਰ ਦੇ 6-7 ਵੱਜਦੇ ਆ, ਜਦੋਂ ਸਫਾਈ ਕਰਮਚਾਰੀ ਆਉਂਦੇ ਆ, ਤਾਂ ਦੋ ਕਰਮਚਾਰੀ ਸਫਾਈ ਕਰਨ ਲਈ ਜਦੋਂ ਸੈਮੀਨਾਰ ਹਾਲ ਦੇ ਵਿੱਚ ਜਾਂਦੇ ਆ, ਤਾਂ ਉਹਨਾਂ ਦੇ ਦੇਖ ਕੇ ਚੀਕਾਂ ਨਿਕਲ ਜਾਂਦੀਆਂ। ਇੱਕ ਬੰਦਾ ਤਾਂ ਬੇਹੋਸ਼ ਹੋ ਕੇ ਉੱਥੇ ਡਿੱਗ ਹੀ ਪੈਂਦਾ। ਜਦੋਂ ਉਹ ਦੇਖਦੇ ਆ ਕਿ ਕੁੜੀ ਨੰਗਣ ਅਵਸਥਾ ਦੇ ਵਿੱਚ ਪਈ ਹੋਈ ਆ, ਲਹੂ ਲੁਹਾਨ ਹੋਈ ਪਈ ਆ ਤੇ ਮਰ ਚੁੱਕੀ ਆ, ਉਹ ਆ ਕੇ ਰੌਲਾ ਪਾਉਂਦਾ, ਸਾਰਾ ਸਟਾਫ ਹਸਪੀਟਲ ਦਾ ਇਕੱਠਾ ਹੁੰਦਾ। ਉਸ ਤੋਂ ਬਾਅਦ ਜਾ ਕੇ ਜਦੋਂ ਦੇਖਦੇ ਆ ਤਾਂ ਕੁੜੀ ਇਹੋ ਜਿਹੀ ਹਾਲਤ ਵਿੱਚ ਮਰੀ ਪਈ ਸੀ ਕਿ ਬੰਦਾ ਦੇਖ ਵੀ ਨਹੀਂ ਸਕਦਾ, ਦੇਖਣਾ ਬਹੁਤ ਦੂਰ ਦੀ ਗੱਲ ਆ। ਉਸ ਤੋਂ ਬਾਅਦ ਕੀ ਹੁੰਦਾ ਵੀ ਜਿਹੜਾ ਹਸਪੀਟਲ ਦਾ ਸਟਾਫ ਹੁੰਦਾ, ਡਾਕਟਰ ਹੁੰਦੇ ਆ, ਉਹ ਕੁੜੀ ਦੇ ਮਾਂ-ਪਿਓ ਨੂੰ ਫੋਨ ਕਰਕੇ ਕਹਿੰਦੇ ਵੀ ਤੁਹਾਡੀ ਕੁੜੀ ਬਹੁਤ ਜ਼ਿਆਦਾ ਬਿਮਾਰ ਆ। ਤਾਂ ਮਾਂ-ਪਿਓ ਬੜਾ ਹੈਰਾਨ ਹੋ ਜਾਂਦਾ ਕਿ ਰਾਤ 11 ਵਜੇ ਸਾਡੇ ਨਾਲ ਕੁੜੀ ਨੇ ਗੱਲਬਾਤ ਕੀਤੀ ਆ, ਹੁਣ ਇਹ ਕਹਿੰਦੇ ਵੀ ਕੁੜੀ ਸਾਡੀ ਬਹੁਤ ਜ਼ਿਆਦਾ ਬਿਮਾਰ ਆ। ਉਸ ਤੋਂ ਬਾਅਦ ਕੀ ਹੁੰਦਾ ਕਿ ਮਾਂ-ਪਿਓ ਵਾਰ-ਵਾਰ ਫਿਰ ਫੋਨ ਬੈਕ ਨੰਬਰ ਉਸੇ ਨੰਬਰ ਤੇ ਕਰਦਾ, ਫੋਨ ਨਹੀਂ ਕੋਈ ਚੱਕਦਾ। ਘੰਟੇ ਡੇਢ ਬਾਅਦ ਫੋਨ ਚੱਕਿਆ ਜਾਂਦਾ ਤਾਂ ਅੱਗੋਂ ਇਹ ਗੱਲ ਕਹਿ ਦਿੱਤੀ ਜਾਂਦੀ ਕਿ ਰਾਤ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ, ਕਿਹੜੀ ਗੱਲ ਤੋਂ ਕਰ ਲਈ ਸਾਨੂੰ ਇਸ ਗੱਲ ਬਾਰੇ ਕੁਝ ਵੀ ਨਹੀਂ ਪਤਾ। ਚਲੋ ਜੀ, ਮਾਂ ਪਿਓ ਵਿਚਾਰਾ ਰੋਂਦਾ ਪਿੱਟਦਾ ਉੱਥੋਂ ਹਸਪੀਟਲ ਪਹੁੰਚਦਾ। ਜਦੋਂ ਹਸਪੀਟਲ ਪਹੁੰਚਦਾ ਤਾਂ ਉਹਨਾਂ ਨੂੰ ਬਾਹਰਲੇ ਪਾਸੇ ਬਿਠਾ ਦਿੱਤਾ ਜਾਂਦਾ ਕਿਸੇ ਕਮਰੇ ਦੇ ਵਿੱਚ, ਤੇ ਸਾਰਾ ਸਟਾਫ ਕੰਨਾਂ 'ਚ ਘੁਸਰ ਪੁਸਰ ਕਰਦਾ ਰਹਿੰਦਾ। ਮਾਂ ਪਿਓ ਸਾਹਮਣੇ ਦੇਖਦਾ ਰਹਿੰਦਾ ਵੀ ਚੱਲੀ ਕੀ ਜਾਂਦਾ, ਵੀ ਕੋਈ ਸਟਾਫ ਇੱਧਰੋਂ ਤੁਰਿਆ ਆਉਂਦਾ, ਕੋਈ ਇੱਧਰੋਂ ਤੁਰਿਆ ਆਉਂਦਾ, ਕੰਨਾਂ 'ਚ ਆਪਸ 'ਚ ਘੁਸਰ ਪੁਸਰ ਕਰਦੇ ਆ। ਤਾਂ 3 ਘੰਟੇ ਬੀਤ ਜਾਣ ਤੋਂ ਬਾਅਦ ਵੀ ਬਈ ਮਾਂ ਪਿਓ ਨੂੰ ਧੀ ਦੀ ਲਾਸ਼ ਨਹੀਂ ਵਿਖਾਈ ਜਾਂਦੀ। ਉਸ ਤੋਂ ਬਾਅਦ ਇੱਕ ਜਣਾ ਸਟਾਫ ਦਾ ਬੰਦਾ ਆਉਂਦਾ, ਜਿਹੜਾ ਕਿ ਕੁੜੀ ਦੇ ਪਿਓ ਦੇ ਕੰਨ 'ਚ ਆ ਕੇ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਸੈਟਿੰਗ ਕਰ ਲੈਂਦੇ ਆ। ਤਾਂ ਜਿਹੜਾ ਪਿਓ ਹੁੰਦਾ ਉਹ ਕਹਿੰਦਾ ਵੀ ਕਿਸ ਗੱਲ ਦੀ ਸੈਟਿੰਗ, ਮੈਨੂੰ ਦੱਸੋ ਸਹੀ, ਮੇਰੀ ਧੀ ਨਾਲ ਵਾਪਰਿਆ ਕੀ, ਮੈਨੂੰ ਮੇਰੀ ਧੀ ਦੀ ਲਾਸ਼ ਵਿਖਾਓ। ਚਲੋ ਜੀ, ਉਸ ਤੋਂ ਬਾਅਦ ਪੁਲਿਸ ਵੀ ਆ ਜਾਂਦੀ ਆ। ਪੁਲਿਸ ਦੇ ਆਉਣ ਤੋਂ ਬਾਅਦ ਜਦੋਂ ਪਿਓ ਨੂੰ ਧੀ ਦੀ ਲਾਸ਼ ਵਿਖਾਈ ਜਾਂਦੀ ਆ ਤਾਂ ਬਾਈ ਪਿਓ ਦੀਆਂ ਧਾਹਾਂ ਨਿਕਲ ਜਾਂਦੀਆਂ, ਕਾਲਜਾ ਪਾਟ ਜਾਂਦਾ। ਕਿਉਂਕਿ ਤੁਸੀਂ ਸੋਚ ਕੇ ਦੇਖੋ ਕਿ ਆਪਾਂ ਆਪਣੀਆਂ ਧੀਆਂ ਨੂੰ ਕਿੱਡੇ ਲਾਡ ਪਿਆਰ ਨਾਲ ਪਾਲਦੇ ਆਂ, ਆਪਾਂ ਆਪਦੀ ਧੀ ਦੇ ਕੰਡਾ ਵੱਜਿਆ ਵੀ ਨਹੀਂ ਜਰਦੇ। ਤੇ ਤੁਸੀਂ ਇੱਕ ਵਾਰੀ ਆਪਣੇ ਆਪ ਤੇ ਗੱਲ ਸੋਚ ਕੇ ਦੇਖੋ ਕਿ ਉਸ ਪਿਓ ਤੇ ਕੀ ਬੀਤੀ ਹੋਊਗੀ ਜਿਹਦੀ ਧੀ ਲਹੂ ਲੁਹਾਨ ਲੱਥ-ਪੱਥ ਹੋਈ ਹੋਵੇ, ਅੱਖਾਂ 'ਚੋਂ ਵੀ ਖੂਨ ਨਿਕਲ ਰਿਹਾ ਹੋਵੇ, ਮੂੰਹ 'ਚੋਂ ਵੀ ਖੂਨ ਨਿਕਲ ਰਿਹਾ ਹੋਵੇ, ਉਸ ਪਿਓ ਤੇ ਕੀ ਬੀਤਦੀ। ਪਿਓ ਦੀਆਂ ਧਾਹਾਂ ਨਿਕਲ ਗਈਆਂ ਬਈ, ਮਾਂ ਦੀਆਂ ਧਾਹਾਂ ਨਿਕਲ ਗਈਆਂ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ, ਜਿਹੜੀ ਪੁਲਿਸ ਆਉਂਦੀ ਆ, ਉਹ ਇਨਕੁਆਇਰੀ ਕਰਦੀ ਆ। ਲਾਸ਼ ਦੇ ਕੋਲੋਂ ਪੁਲਿਸ ਨੂੰ ਇੱਕ ਬਲੂਟੁੱਥ ਪਿਆ ਬਰਾਮਦ ਹੁੰਦਾ। ਉਹ ਬਲੂਟੁੱਥ ਨੂੰ ਪੁਲਿਸ ਚੱਕ ਲੈਂਦੀ ਆ। ਉਸ ਤੋਂ ਬਾਅਦ ਸੀਸੀਟੀਵੀ ਕੈਮਰੇ ਦੀ ਫੋਟੋਜ਼ ਕਢਾਈਆਂ ਜਾਂਦੀਆਂ। ਜਦੋਂ ਫੋਟੋਜ਼ ਕਢਾਈਆਂ ਜਾਂਦੀਆਂ ਤਾਂ ਉਹ ਬੰਦਾ ਵੀਡੀਓ ਵਿੱਚ ਆ ਜਾਂਦਾ। ਉਸ ਤੋਂ ਬਾਅਦ ਪੁਲਿਸ ਉਸ ਬੰਦੇ ਤੱਕ ਪਹੁੰਚ ਕਰਦੀ ਹੈ, ਉਸ ਬੰਦੇ ਨੂੰ ਚੱਕ ਕੇ ਹਸਪੀਟਲ ਲਿਆਂਦਾ ਜਾਂਦਾ ਲਾਸ਼ ਦੇ ਕੋਲ। ਤਾਂ ਉੱਥੇ ਸਟਾਫ ਦੇ ਹੋਰ ਵੀ ਜਿਹੜੇ ਬੰਦੇ ਹੁੰਦੇ ਆ, ਸਾਰਿਆਂ ਦੇ ਬਲੂਟੁੱਥ ਔਨ ਕਰਾਏ ਜਾਂਦੇ ਆ। ਤੇ ਜਿਹੜਾ ਇਹ ਬੰਦਾ ਹੁੰਦਾ, ਜਿਹੜਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਇਆ ਹੁੰਦਾ, ਜਿਹਦਾ ਨਾਂ ਸੰਜੇ ਰਾਏ ਹੁੰਦਾ, ਇਹਦਾ ਬਲੂਟੁੱਥ ਇੱਕ ਮਿੰਟ 'ਚ ਉੱਥੇ ਕਨੈਕਟ ਹੋ ਜਾਂਦਾ। ਤਾਂ ਪੁਲਿਸ ਇਹਨੂੰ ਫੜ ਲੈਂਦੀ ਵੀ ਕਾਕਾ, ਕੰਮ ਇਹ ਤੇਰਾ ਹੀ ਆ, ਵੀ ਤੇਰਾ ਹੀ ਬਲੂਟੁੱਥ ਸੀ ਇੱਥੇ ਤੇ ਤੇਰੇ ਨਾਲ ਹੀ ਕਨੈਕਟ ਹੋਇਆ। ਚਲੋ ਜੀ, ਪੁਲਿਸ ਇਹਨੂੰ ਚੱਕ ਕੇ ਲੈ ਜਾਂਦੀ ਹੈ। ਚੱਕ ਕੇ ਲਿਜਾਣ ਤੋਂ ਬਾਅਦ ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਆ ਤਾਂ ਪੋਸਟਮਾਰਟਮ ਦੇ ਵਿੱਚ ਜਿਹੜੇ ਖੁਲਾਸੇ ਹੁੰਦੇ ਆ, ਉਹ ਰੌਂਗਟੇ ਖੜ੍ਹੇ ਕਰ ਦਿੰਦੇ ਆ ਬਾਈ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ ਤਾਂ ਕੁੜੀ ਦੀ ਗਰਦਨ ਦੀ ਹੱਡੀ ਟੁੱਟੀ ਹੁੰਦੀ ਆ, ਕੁੜੀ ਦੀਆਂ ਉਂਗਲਾਂ ਟੁੱਟੀਆਂ ਹੁੰਦੀਆਂ ਨੇ, ਕੁੜੀ ਦੀ ਨੱਕ ਦੀ ਹੱਡੀ ਟੁੱਟੀ ਹੁੰਦੀ ਆ, ਪੈਰ ਦੀ ਹੱਡੀ ਟੁੱਟੀ ਹੁੰਦੀ ਆ। ਪਰ ਜਿਹੜਾ ਸਭ ਤੋਂ ਵੱਡਾ ਹੈਰਾਨੀ ਕਰਨ ਵਾਲਾ ਖੁਲਾਸਾ ਸੀਗਾ, ਉਹ ਇਹ ਸੀਗਾ ਕਿ ਜਿਹੜਾ ਇਸ ਵਿਚਾਰੀ ਕੁੜੀ ਦੇ ਵਜਾਈਨਾ ਚੋਂ ਸੀਮਨ ਇਕੱਠਾ ਕੀਤਾ ਗਿਆ, ਉਹ ਸੀਮਨ ਦੀ ਮਾਤਰਾ ਬਹੁਤ ਜ਼ਿਆਦੀ ਸੀਗੀ। ਇੱਕ ਪਾਸੇ ਇਹ ਸੰਜੇ ਰਾਏ ਇਹ ਕਹਿ ਰਿਹਾ ਕਿ ਮੈਂ ਇਕੱਲੇ ਨੇ ਇਹ ਕੰਮ ਕੀਤਾ, ਬੇਸ਼ੱਕ ਮੈਨੂੰ ਫਾਂਸੀ ਚਾੜ੍ਹ ਦਿਓ, ਬੇਸ਼ੱਕ ਮੈਨੂੰ ਮਾਰ ਦਿਓ, ਮੈਨੂੰ ਕੋਈ ਗਮ ਨਹੀਂ, ਮੈਨੂੰ ਕੋਈ ਦੁੱਖ ਨਹੀਂ, ਕਿਉਂਕਿ ਮੈਂ ਆਪਦੀ ਹਵਸ ਪੂਰੀ ਕੀਤੀ ਆ। ਜਦੋਂ ਮੈਂ ਇਹਦੇ ਨਾਲ ਰੇਪ ਕਰਨਾ ਚਾਹਿਆ ਤਾਂ ਇਹ ਨਹੀਂ ਮੰਨ ਰਹੀ ਸੀ, ਇਹ ਮੇਰੇ ਤੇ ਵਾਰ-ਵਾਰ ਹੈਵੀ ਹੋ ਰਹੀ ਸੀ। ਤਾਂ ਮੈਂ ਬਾਕਸਿੰਗ ਦਾ ਪਹਿਲਾਂ ਪਲੇਅਰ ਰਿਹਾ ਹੋਇਆ, ਤਾਂ ਮੈਂ ਇਹਦੇ ਨਾਲ ਬਾਕਸਿੰਗ ਖੇਡਣੀ ਸ਼ੁਰੂ ਕਰਤੀ। ਮੈਂ ਇਹਦੀ ਅੱਖਾਂ 'ਚ ਮੁੱਕੇ ਮਾਰੇ, ਇਹਦੇ ਚਸ਼ਮੇ ਟੁੱਟ ਕੇ ਇਹਦੀਆਂ ਅੱਖਾਂ ਵਿੱਚ ਖੁੱਭ ਗਏ। ਉਸ ਤੋਂ ਬਾਅਦ ਇਹਨੂੰ ਦਿਖਣੋਂ ਹਟ ਗਿਆ। ਉਸ ਤੋਂ ਬਾਅਦ ਮੈਂ ਨੱਕ ਤੇ ਮੁੱਕੇ ਮਾਰੇ, ਇਹਦੇ ਨੱਕ ਦੀ ਹੱਡੀ ਤੋੜੀ, ਫਿਰ ਮੈਂ ਦੰਦ ਤੋੜਤੇ। ਉਸ ਤੋਂ ਬਾਅਦ ਕਹਿੰਦਾ ਮੈਨੂੰ ਇੰਨਾ ਕੁ ਗੁੱਸਾ ਚੜ੍ਹਿਆ ਕਿ ਮੈਂ ਇਹਦੇ ਸੰਨ੍ਹ ਫੜ ਕੇ ਪਾੜ ਦਿੱਤੇ। ਉਸ ਤੋਂ ਬਾਅਦ ਜਦੋਂ ਇਹ ਮਰ ਗਈ ਤਾਂ ਮੈਂ ਇਹਦੇ ਨਾਲ ਰੇਪ ਕੀਤਾ। ਪੁਲਿਸ ਨੂੰ ਕੋਈ ਬੰਦਾ ਬਿਆਨ ਦੇ ਰਿਹਾ, ਤਾਂ ਪੁਲਿਸ ਇਹ ਬਿਆਨ ਸੁਣਨ ਤੋਂ ਬਾਅਦ ਚੁੱਪਚਾਪ ਬਹਿ ਗਈ। ਉਸ ਤੋਂ ਬਾਅਦ ਕੋਈ ਵੀ ਬਿਆਨ ਨਿਕਲ ਕੇ ਸੋਸ਼ਲ ਮੀਡੀਆ ਸਾਹਮਣੇ ਨਹੀਂ ਆਇਆ। ਪਰ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ ਬਾਈ ਜੀ, ਉਹਦੇ ਵਿੱਚੋਂ ਇੱਕ ਬਹੁਤ ਵੱਡਾ ਮੰਨ ਲਓ ਖੁਲਾਸਾ ਹੋਇਆ ਕਿ ਜਿਹੜੀ ਸੀਮਨ ਦੀ ਮਾਤਰਾ ਵਜਾਈਨਾ ਚੋਂ ਕੱਢੀ ਗਈ, ਉਹ ਇੰਨੀ ਕੁ ਜ਼ਿਆਦੀ ਸੀ ਕਿ ਜਿਹੜੀ ਘੱਟੋ ਘੱਟ ਚਾਰ ਪੰਜ ਬੰਦਿਆਂ ਦੇ ਸੀਮਨ ਜਿੰਨੀ ਮਾਤਰਾ ਸੀਗੀ। ਇੱਕ ਪਾਸੇ ਇਹ ਬੰਦਾ ਕਹਿ ਰਿਹਾ ਕਿ ਮੈਂ ਇਕੱਲੇ ਨੇ ਇਹ ਕੰਮ ਕੀਤਾ, ਮੈਨੂੰ ਕੋਈ ਦੁੱਖ ਨਹੀਂ, ਬੇਸ਼ੱਕ ਫਾਂਸੀ ਚਾੜ੍ਹ ਦਿਓ। ਪਰ ਜਿਹੜੀ ਸੀਮਨ ਦੀ ਮਾਤਰਾ, ਉਹ ਦੇਖ ਕੇ ਇਹ ਨਹੀਂ ਲੱਗਦਾ ਕਿ ਇਹ ਕੰਮ ਇਕੱਲੇ ਬੰਦੇ ਦਾ। ਘੱਟੋ ਘੱਟ ਚਾਰ ਪੰਜ ਬੰਦਿਆਂ ਨੇ ਰਲ ਕੇ ਉਸ ਕੁੜੀ ਦਾ ਰੇਪ ਕੀਤਾ, ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਉਸ ਕੁੜੀ ਨਾਲ ਰੇਪ ਹੋਇਆ। ਹੁਣ ਪਤਾ ਨਹੀਂ ਪੁਲਿਸ ਕਿਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ, ਕਿਹਦਾ ਇਸ ਕਤਲ ਪਿੱਛੇ ਹੱਥ ਆ, ਇਸ ਬਾਰੇ ਹਜੇ ਕੁਝ ਵੀ ਨਹੀਂ ਪਤਾ। ਕਲਕੱਤੇ ਦੀ ਸੜਕਾਂ ਤੇ ਬਹੁਤ ਵੱਡੇ ਪੱਧਰ ਤੇ ਪ੍ਰੋਟੈਸਟ ਹੋ ਰਿਹਾ, ਕੈਂਡਲ ਮਾਰਚ ਹੋ ਰਿਹਾ, ਹਸਪੀਟਲਾਂ ਨੇ ਬੰਦ ਕਰਕੇ ਵੀ ਧਰਨੇ ਦਿੱਤੇ ਆ, ਪਰ ਹਜੇ ਪੁਲਿਸ ਚੁੱਪ ਬੈਠੀ ਆ। ਕਿਉਂ ਬੈਠੀ ਆ, ਇਸ ਗੱਲ ਬਾਰੇ ਹਜੇ ਕੁਝ ਨਹੀਂ ਪਤਾ ਕਿ ਕਿੰਨੇ ਕੁ ਵੱਡੇ ਬੰਦੇ ਦਾ ਹੱਥ ਆ ਇਸ ਕਤਲ ਪਿੱਛੇ, ਕਿਹੜੇ ਹੋਰ ਚਾਰ ਬੰਦੇ ਸੀਗੇ ਜਿਨ੍ਹਾਂ ਨੇ ਰਲ ਕੇ ਇਹ ਕੰਮ ਕੀਤਾ, ਕਿਹੜੇ ਬੰਦਿਆਂ ਨੂੰ ਛੁਪਾਇਆ ਜਾ ਰਿਹਾ, ਕਿਹੜੇ ਬੰਦੇ ਨੂੰ ਲੁਕਾਇਆ ਜਾ ਰਿਹਾ। ਪਰ ਜਿਹੜੇ ਬੰਦੇ ਨੇ ਸਾਰਾ ਇਹ ਗੁਨਾਹ ਕਬੂਲ ਕੀਤੇ ਆ, ਉਹਦੇ ਚਿਹਰੇ ਤੇ 1% ਦਾ ਵੀ ਕੋਈ ਡਰ ਨਹੀਂ, ਕੋਈ ਭੈ ਨਹੀਂਗਾ। ਦੇਖੋ ਬਾਈ, ਜਿਹੜੇ ਬੰਦਿਆਂ ਨੇ ਇਹ ਮੇਰੀ ਕਹਾਣੀ ਸੁਣੀ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਕ ਬੰਦਾ ਜਿਹਨੇ ਕੁੜੀ ਦੇ ਸੰਨ੍ਹ ਤੱਕ ਪਾੜ ਦਿੱਤੇ, ਕੁੜੀ ਦੇ ਅੱਖਾਂ ਚੋਂ ਲਹੂ ਕੱਢਤਾ, ਕੁੜੀ ਦੇ ਨੱਕ ਚੋਂ, ਮੂੰਹ ਚੋਂ, ਵਜ਼ਾਈਨਾ ਚੋਂ ਖੂਨ ਐਂ ਵਗ ਰਿਹਾ ਸੀ ਕਿ ਜਿਵੇਂ ਕੋਈ ਜਾਨਵਰ ਵੱਢਿਆ ਹੁੰਦਾ। ਇੱਕ ਬੰਦਾ ਇੰਨਾ ਜ਼ਿਆਦਾ ਕਿਸੇ ਕੁੜੀ ਨੂੰ ਟੌਰਚਰ ਨਹੀਂ ਕਰ ਸਕਦਾ, ਕਿਉਂਕਿ ਜਿਹੜੀ ਉਹ ਕੁੜੀ ਸੀ, ਇੱਕ ਬੰਦੇ ਤੋਂ ਉਹਨੇ ਨਹੀਂ ਹੱਥ ਕਾਬੂ ਆਉਣਾ ਸੀਗਾ, ਕਿਉਂਕਿ ਉਹਨੇ ਰੌਲਾ ਵੀ ਪਾਉਣਾ ਸੀਗਾ। ਟਿਕੀ ਹੋਈ ਰਾਤ ਸੀ, ਰਾਤ 3 ਵਜੇ ਦਾ ਟਾਈਮ ਸੀਗਾ। ਟਿਕੀ ਹੋਈ ਰਾਤ ਦੇ ਵਿੱਚ ਤੁਹਾਨੂੰ ਪਤਾ ਕਿ ਚੀਕਾਂ ਚੰਘਿਆੜਾ ਬਹੁਤ ਦੂਰ ਤੱਕ ਜਾਂਦਾ। ਤਾਂ ਜਿਹੜੀ ਸੀਮਨ ਦੀ ਮਾਤਰਾ, ਉੱਥੋਂ ਇਹ ਸਾਫ਼ ਪਤਾ ਲੱਗਦਾ ਕਿ ਇਹ ਘੱਟੋ ਘੱਟ ਚਾਰ ਬੰਦਿਆਂ ਦਾ ਕੰਮ ਆ। ਹੁਣ ਬਾਕੀ ਦੇ ਤਿੰਨ ਕਿਹੜੇ ਬੰਦੇ ਆ, ਇਸ ਬਾਰੇ ਨਾ ਤਾਂ ਕੋਈ ਪੁਲਿਸ ਖੁਲਾਸਾ ਕਰ ਰਹੀ ਹੈ, ਨਾ ਇਸ ਬਾਰੇ ਕੋਈ ਸਬੂਤ ਹੱਥ ਲੱਗ ਰਹੇ ਆ, ਕਿਉਂਕਿ ਵਾਰ-ਵਾਰ ਉਹ ਬੰਦਾ ਇੱਕੋ ਗੱਲ ਕਹਿ ਰਿਹਾ ਕਿ ਇਹ ਸਾਰਾ ਕੁਝ ਮੈਂ ਕੀਤਾ, ਮੈਂ ਕੀਤਾ। ਵਾਰ-ਵਾਰ ਉਹ ਆਪਦੇ ਤੇ ਸਾਰਾ ਕੇਸ ਪਾ ਰਿਹਾ, ਸਾਰੇ ਬਿਆਨ ਆਪਦੇ ਦੇ ਰਿਹਾ। ਹੁਣ ਜਿਹੜਾ ਇਹ ਕੇਸ ਆ, ਇਹ ਹਾਈ ਕੋਰਟ ਨੇ ਸੀਬੀਆਈ ਨੂੰ ਸੌਂਪ ਦਿੱਤਾ ਕਿ ਜਲਦੀ ਤੋਂ ਜਲਦੀ ਇਹਦੀ ਸਾਰੀ ਜਾਂਚ ਪੜਤਾਲ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ। ਪਰ ਜਿਹੜਾ ਬੰਦਾ ਫੜਿਆ ਸੰਜੇ ਰਾਏ, ਉਹ ਇੱਕੋ ਗੱਲ ਹੀ ਕਹਿ ਰਿਹਾ ਕਿ ਮੈਂ ਇਕੱਲੇ ਨੇ ਇਹ ਸਾਰਾ ਕੁਝ ਕੀਤਾ। ਪਰ ਜਿਹੜੇ ਪੋਸਟਮਾਰਟਮ ਦੀ ਰਿਪੋਰਟ ਦੇ ਅਨੁਸਾਰ, ਤੱਥਾਂ ਦੇ ਆਧਾਰ ਤੇ ਜੇ ਆਪਾਂ ਗੱਲ ਕਰੀਏ ਤਾਂ ਬਾਈ ਜੀ, ਇਹ ਇਕੱਲੇ ਬੰਦੇ ਦਾ ਕੰਮ ਨਹੀਂਗਾ। ਹੁਣ ਬਾਕੀ ਦੇ ਜਿਹੜੇ ਤਿੰਨ ਬੰਦੇ ਆ, ਪਤਾ ਨਹੀਂ ਉਹ ਕਿਹੜੇ ਬੰਦੇ ਆ, ਕਿੰਨੇ ਕੁ ਵੱਡੇ ਅਮੀਰ ਘਰਾਂ ਦੇ ਮੁੰਡੇ ਹੋਣਗੇ ਜਾਂ ਕਿੰਨਾਂ ਨਾਲ ਉਹਨਾਂ ਦੇ ਲਿੰਕ ਹੋਣਗੇ, ਰੱਬ ਜਾਣਦਾ, ਕਿਉਂਕਿ ਪੁਲਿਸ ਉਸ ਚੀਜ਼ ਬਾਰੇ ਕੋਈ ਵੀ ਇਨਕੁਆਇਰੀ ਕਰਨ ਨੂੰ ਤਿਆਰ ਨਹੀਂ ਸੀ। ਇਸ ਕਰਕੇ ਕੇਸ ਹੁਣ ਸੀਬੀਆਈ ਕੋਲ ਪਹੁੰਚ ਗਿਆ। ਹੁਣ ਕਿਹੜੇ ਉਹ ਕਾਤਲ ਸਾਹਮਣੇ ਆਉਂਦੇ ਆ, ਇਹ ਰੱਬ ਜਾਣਦਾ। ਤਾਂ ਵੀਡੀਓ ਦੇਖਣ ਤੋਂ ਬਾਅਦ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਹੋਵੇ, ਵੱਧ ਤੋਂ ਵੱਧ ਇਹ ਆਵਾਜ਼ ਸਰਕਾਰ ਤੱਕ ਵੀ ਪਹੁੰਚੇ, ਕਿਉਂਕਿ ਜਿਸ ਭੈਣ ਨਾਲ ਇਹ ਸਾਰਾ ਕੁਝ ਵਾਪਰਿਆ, ਉਹਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਤੁਸੀਂ ਇਹ ਸੋਚ ਕੇ ਦੇਖੋ ਕਿ ਆਪਾਂ ਆਪਦੀਆਂ ਧੀਆਂ ਨੂੰ ਫੁੱਲਾਂ ਵਾਂਗੂ ਰੱਖਦੇ ਆਂ, ਕੰਡਾ ਵੱਜਿਆ ਨਹੀਂ ਜਰਦੇ, ਤੇ ਜਿਹੜੇ ਪਿਓ ਦੀ ਧੀ ਨਾਲ ਇੰਨਾ ਕੁਝ ਵਾਪਰਿਆ ਹੋਵੇ ਬਈ, ਉਸ ਪਿਓ ਦੇ ਕੋਈ ਅੰਦਰ ਵੜ ਕੇ ਨਹੀਂ ਦੇਖਦਾ ਹੋਣਾ ਕਿ ਉਸ ਪਿਓ ਤੇ ਕੀ ਵਾਪਰਦੀ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਬਹੁਤ ਦੁੱਖ ਹੁੰਦਾ ਜਦੋਂ ਇੱਦਾਂ ਦੀਆਂ ਘਟਨਾ ਵਾਪਰਦੀਆਂ ਨੇ। ਸਾਡੀ ਤਾਂ ਇਹੀ ਰੱਬ ਮੂਹਰੇ ਅਰਦਾਸ ਆ ਕਿ ਕਦੇ ਕਿਸੇ ਧੀ ਦੇ ਕੰਡਾ ਵੀ ਨਾ ਵੱਜੇ। ਮਾਪਿਆਂ ਲਈ ਇਹ ਚੀਜ਼ਾਂ ਸਹਿਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਚਲੋ ਜੀ, ਰੱਬ ਉਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਇਹੀ ਅਰਦਾਸ ਕਰ ਸਕਦੇ ਹਾਂ। ਉਸ ਭੈਣ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਬਖਸ਼ੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।